ਹਾਂਜੀ ਹਾਂਜੀ ਹਾਂ, ਮੇਰੇ ਕੋਲ ਆਈ ਆ ਵੀਡੀਓ, ਆ ਗਈ ਮੇਰੇ ਕੋਲ ਬੇਹੋਸ਼ੀ ਦੀ ਹੈ ਨਾ।
ਵੀਰ ਜੀ, ਪਤਾ ਕੀ ਗੱਲ ਆ, ਅੱਜ ਤਾਂ ਨਾ ਸੱਚੀ ਦੱਸਾਂ ਨਾ, ਮਤਲਬ ਕਿ ਮੇਰੇ ਕੋਲ ਬੋਲਣ ਨੂੰ ਸ਼ਬਦ ਨਹੀਂ ਹੈਗੇ ਵੀ ਇੱਕ ਘੰਟਾ ਹੋ ਗਿਆ ਮੈਨੂੰ ਖਬਰੇ ਨੂੰ, ਹਲੇ ਤੱਕ ਉੱਤੇ ਕੋਈ ਨਹੀਂ ਆਇਆ, ਠੀਕ ਹੈ।
ਹਾਂਜੀ। ਹਾਂਜੀ।
ਤੇ ਪਰ ਹੁਣ ਮੰਨ ਕੇ ਚੱਲੋ ਵੀ ਮੈਨੂੰ ਮੈਨੂੰ ਪਤਾ ਵੀ ਚਾਰ ਪੰਜ ਵਾਰੀ ਮੈਂ ਪਹਿਲੋਂ ਵੀ ਠਾ ਚੁੱਕਿਆ ਵਾਂ।
ਹਾਂ ਹਾਂ।
ਪਰ ਹੁਣ ਯਾਰ ਮੰਨ ਕੇ ਚੱਲੋ ਵੀ ਮੈਨੂੰ ਵੀ ਡਰ ਲੱਗਦਾ ਨਾ ਇਹ ਚੀਜ਼ ਦਾ, ਵੀ ਮਾੜਾ ਇਹ ਚੀਜ਼ ਇਹ ਚੀਜ਼ ਤਾਂ ਸਾਰਿਆਂ ਨੂੰ ਸੋਚਣੀ ਚਾਹੀਦੀ ਹੈ ਨਾ।
ਭਾਈ ਹਾਂ। ਨਹੀਂ ਨਹੀਂ, ਆ ਇਹ ਕੌਮ ਨੂੰ ਆਪਣਾ ਇਹਨੂੰ ਸਾਰਿਆਂ ਨੂੰ ਇਹ ਜਿਹੜੇ ਨਾਲ ਹੁੰਦੇ ਆ, ਨੀਚੇ ਹੁੰਦੇ ਆ, ਉਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ। ਤੁਸੀਂ
ਪਹਿਲੋਂ ਕਿਸੇ ਨੇ ਨਹੀਂ ਬਾਈ ਜੀ ਫੋਨ ਚੱਕਿਆ, ਬਾਅਦ ਚੋਂ ਮੈਨੂੰ ਪੰਦਰਾਂ ਵੀਹ ਮਿੰਟ ਬਾਅਦ ਚੋਂ ਮੈਨੂੰ ਫੋਨ ਆਏ ਨੇ, ਬੈਕ ਕਾਲਾਂ ਆਈਆਂ ਨੇ ਜ਼ਰੂਰ।
ਮੈਂ ਪੋਸਟ ਵੀ ਪਾਈ ਆ, ਮੈਂ ਆਹ ਰਿਕਾਰਡਿੰਗ ਵੀ ਤੁਹਾਡੀ ਚਲਾਉਂਗਾ ਹੁਣ। ਕਿੰਨੀ ਦੇਰ ਤੋਂ ਹੈਗੇ ਆ ਇਹ ਇੱਥੇ ਬੇਹੋਸ਼ ਹੋਏ ਵੇ?
ਇੱਕ ਘੰਟਾ ਹੋ ਗਿਆ ਵੀਰ ਜੀ।
ਅੱਛਾ।
ਠੀਕ ਆ, ਹੁਣ ਸੰਗਤ ਦੇ ਵੇਖੋ ਵੀ ਹੁਣ ਸੰਗਤ ਨੇ ਸਾਥ ਦੇਣਾ ਨਹੀਂ ਦੇਣਾ ਉਹਨਾਂ ਦੀ ਮਰਜ਼ੀ ਆ, ਪਰ ਮੈਂ ਜਿੰਨੇ ਜਿੰਨਾ ਕੁ ਜੋਗਾ ਹੈਗਾ ਮੈਂ ਕਰ ਰਿਹਾ ਬਸ।
ਤੇ ਸ਼ੂਗਰ ਲੈਵਲ ਕਿੰਨਾ ਬਾਈ ਜੀ?
ਸ਼ੂਗਰ ਲੈਵਲ ਵੀਰ ਜੀ ਸੱਠ ਹੈ, ਮੈਂ ਹੁਣ ਚੈੱਕ ਕਰਿਆ ਜੀ, ਤੇ ਮੂੰਹ ਤੇ ਛਿੱਟੇ ਵੀ ਮਾਰ ਕੇ ਦੇਖ ਲਏ ਤਾਂ ਵੀ ਨਹੀਂ ਉੱਠ ਰਹੇ। ਠੀਕ ਆ, ਉਹ ਬਾਈ ਨਾਲ ਗੱਲ ਹੋਈ ਸੀ ਡਾਕਟਰ ਸਾਹਿਬ ਨਾਲ, ਉਹਨੇ ਵਿਚਾਰੇ ਨੇ ਕਿਹਾ, ਕਹਿੰਦਾ ਜੇ ਕੋਈ ਮਿੱਠਾ ਪਿਆ ਕੁਛ ਵੀ ਪਿਆ।
ਹਾਂ।
ਮੈਂ ਨਾ ਟੌਫੀ ਲਿਆ ਸੀ ਜੇਬ 'ਚ ਇੱਕ, ਵੈਸੀ ਪਈ ਸੀ ਕੱਲ੍ਹ ਦੀ ਪਈ ਸੀ, ਮੈਂ ਬੱਚਿਆਂ ਜੋਗੇ ਲੈ ਕੇ ਜਾਂਦਾ।
ਹਾਂਜੀ।
ਉਹ ਟੌਫੀ ਮੇਰੀ ਜੇਬ 'ਚ ਪਈ ਸੀ, ਉਹ ਟੌਫੀ ਕੁੱਟ ਕੇ ਹੁਣ ਬਾਈ ਦੇ ਮੂੰਹ 'ਚ ਪਾਈ ਆ, ਦੇਖੋ ਕੀ ਬਣਦਾ ਹਾਲੇ।
ਮਾੜਾ ਮੋਟਾ ਹਿੱਲੇ ਆ?
ਹਾਲੇ ਕੁਛ ਨਹੀਂ, ਕੋਈ ਕੋਈ ਇਹੋ ਜਿਹੀ ਉਹ ਮਤਲਬ ਕਿ ਹਿੱਲੇ ਹੁੱਲੇ ਕੁਛ ਵੀ ਨਹੀਂ ਹੈਗੇ, ਹਰਕਤ ਹੈ ਨਹੀਂ।
ਹਰਕਤ ਹੈ ਨਹੀਂ ਕੁਛ ਹੈ?
ਮੈਂ ਮੂੰਹ ਦੇ ਵਿੱਚ ਟੌਫੀ ਪਾਈ ਸੀ ਉਹਨਾਂ ਦੇ, ਮਤਲਬ ਕਿ ਉਹ ਖੋਰ ਕੇ ਉਹਨੂੰ ਪਾਣੀ 'ਚ, ਜਿਵੇਂ ਮਤਲਬ ਕਿ ਕੁੱਟ ਕੇ ਖੋਰ ਕੇ।
ਹਾਂ।
ਬਾਕੀ ਦੇਖੋ ਕੀ ਬਣਦਾ ਜੀ।
ਜਥੇਬੰਦੀਆਂ ਦਾ ਕੋਈ ਬੰਦਾ ਨਹੀਂ ਇੱਥੇ ਹੈਗਾ ਜਿਹੜੇ ਕੋਈ ਨਹੀਂ?
ਨਹੀਂ, ਕੋਈ ਨਹੀਂ ਹੈਗਾ ਜੀ ਹਲੇ।
ਜਦੋਂ ਜਦੋਂ ਸ਼ਾਮ ਹੋ ਜਾਂਦੀ ਹੈ, ਜਿਹੜੇ ਨੀਚੇ ਹੁੰਦੇ ਆ, ਥੱਲੇ ਹੁੰਦੇ ਆ।
ਉਹ ਉਹ ਹੈਗੇ ਨੇ ਜੀ, ਉਹ ਦੋ ਚਾਰ ਸਿੰਘ ਨੇ, ਉਹ ਕੀ ਕਰਨਗੇ ਜੀ ਇੱਥੇ?
ਹਾਂ।
ਹੁਣ ਥੱਲੇ ਤਾਂ ਪੁਲਿਸ ਹੀ ਪੁਲਿਸ ਇਕੱਠੀ ਹੋਈ ਫਿਰ।
ਅੱਛਾ, ਹੁਣ ਪੁਲਿਸ ਥੱਲੇ ਇਕੱਠੀ ਹੋ ਗਈ ਆ।
ਹਾਂਜੀ,
ਤੇ ਉਹ ਕੀ ਕਹਿ ਰਹੇ ਪੁਲਿਸ ਵਾਲੇ?
ਹਾਲੇ ਤਾਂ ਉਹਨਾਂ ਵੱਲੋਂ ਤਾਂ ਹਾਲੇ ਕੋਈ ਨਹੀਂ ਐਕਸ਼ਨ ਲਿਆ ਗਿਆ, ਆਪਾਂ ਐਵੇਂ ਕਹਿ ਦਈਏ ਜੀ। ਪਰ ਫਿਰ ਵੀ ਸੋਚਣਾ ਚਾਹੀਦਾ ਨਾ, ਇਹ ਤਾਂ ਪੰਥਕ ਲੀਡਰਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਸਿੰਘ ਚੜਾ ਚੜ੍ਹ ਗਿਆ ਉੱਤੇ, ਚਲੋ ਹੁਣ ਅਸੀਂ ਕਿਹੜਾ ਆਪਦੇ ਵਾਸਤੇ ਕੁਛ ਮੰਗ ਰਹੇ, ਗੁਰੂ ਵਾਸਤੇ ਮੰਗ ਰਹੇ, ਇੱਕ ਇੱਕ ਕਾਨੂੰਨ ਦੀ ਮੰਗ ਕਰ ਰਹੇ ਵੀਰ ਜੀ।
ਹੂੰ
ਹੁਣ ਵੀ ਨਾ ਮੈਂ ਗੋਦੀ 'ਚ ਲੱਤਾਂ ਲਈਆਂ ਹੋਈਆਂ ਨੇ, ਮੈਂ ਲੱਤਾਂ ਹੀ ਘੁੱਟੀ ਜਾ ਰਿਹਾ। ਮੈਨੂੰ ਇਹ ਹੁੰਦਾ ਮੈਂ ਛਾਤੀ ਮਲ ਕੇ ਹਟਿਆ ਪਹਿਲਾਂ ਵਾਹਵਾ ਚਿਰ, ਮੇਰੇ ਨਾਲ ਥੋੜ੍ਹੇ ਜਿਹੇ ਹੱਥ ਕਰੜੇ ਨੇ, ਮੈਨੂੰ ਇਹ ਸੀਗਾ ਮੈਂ ਕਿਹਾ ਕਿਤੇ ਮਾਸ ਨਾ ਬਾਈ ਦਾ ਛਿੱਲਿਆ ਜਾਵੇ ਛਾਤੀ ਤੋਂ।
ਹੂੰ ਹੂੰ ਹੂੰ
ਮੈਂ ਉਹਦਾ ਕਰਕੇ ਹੁਣ ਲੱਤਾਂ ਘੁੱਟੀ ਜਾ ਰਿਹਾ, ਕਦੀ ਮੂੰਹ ਹਿਲਾਉਣਾ, ਕਦੀ ਕੁਛ ਕਰਦਾ, ਮੈਨੂੰ ਨਾ ਸੱਚੀ ਕੋਈ ਸਮਝ ਹੀ ਨਹੀਂ ਆ ਰਿਹਾ ਮੈਂ ਕਰਾਂ ਕੀ।
ਤੁਸੀਂ ਕਿਸੇ ਨਾ ਕਿਸੇ ਡਾਕਟਰ ਦੇ ਬਾਈ ਸੰਪਰਕ ਦੇ ਵਿੱਚ ਰਹੋ ਨਾਲ ਦੀ ਨਾਲ। ਕੋਈ ਹੈ ਤੁਹਾਡੇ ਸੰਪਰਕ?
ਉਹ ਹਾਂਜੀ, ਉਹ ਫੋਨ ਕਰ ਰਹੇ ਨੇ ਡਾਕਟਰ ਸਾਹਿਬ ਹੁਣ, ਮਤਲਬ ਕੀ ਗੱਲ ਹੋਈ ਸੀ ਉਹਨਾਂ ਨੂੰ, ਮੈਂ ਰਿਕੁਐਸਟ ਕਰੀ, ਮੈਂ ਕਿਹਾ ਵੀ ਤੁਸੀਂ ਉੱਤੇ ਆ ਜਾਓ ਵੀ ਮਤਲਬ ਕਿ ਜੇ ਹਾਂਜੀ ਦੇਖੋ ਹਾਲੇ ਤਾਂ ਮੈਂ ਫੋਨ ਕਰਿਆ ਉਹਨਾਂ ਨੂੰ, ਤਰਲਾ ਮਿੰਨਤ ਕਰਿਆ ਉਹਨਾਂ ਦਾ, ਜੇ ਉਹ ਆ, ਉਹ ਪਹਿਲੋਂ ਵੀ ਵੀਰ ਜੀ ਇੱਕ ਦੋ ਵਾਰੀ ਆਏ ਨੇ, ਜੇ ਅੱਜ ਆ ਜਾਣਗੇ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਆਪ ਆ ਕੇ ਦੇਖ ਲੈਣਗੇ ਉਹ।
ਆ ਰਹੀ ਹੈ ਡਾਕਟਰਾਂ ਦੀ ਟੀਮ ਉੱਤੇ ਆ ਰਹੀ ਹੈ? ਕਿਹਾ ਉਹਨਾਂ ਨੇ ਵੈਸੇ ਵੀ ਆਉਂਦੇ ਆ ਉੱਤੇ? ਠੀਕ ਹੈ। ਜਦੋਂ ਤੁਸੀਂ ਜਦੋਂ ਤੁਸੀਂ ਚਾਹ ਪਾਣੀ ਲੈ ਕੇ ਉੱਪਰ ਜਾਂਦੇ ਹੋ, ਉਦੋਂ ਬੇਹੋਸ਼ੀ ਦੀ ਹਾਲਤ ਵਿੱਚ ਪਏ ਸੀਗੇ?
ਹਾਂਜੀ ਵੀਰ ਜੀ। ਹਾਂਜੀ, ਉਦੋਂ ਮਤਲਬ ਕਿ ਬੇਹੋਸ਼ ਹੀ ਪਏ ਸੀਗੇ, ਤੇ ਮੈਂ ਕਹਾ ਮੈਨੂੰ ਤਾਂ ਐ ਸੀ ਕਿ ਵੈਸੇ ਨਾ ਦੋ ਤਿੰਨ ਵਾਰੀ ਮੈਂ ਪਹਿਲੋਂ ਵੀ ਉਠਾਇਆ, ਕਈ ਵਾਰੀ ਸੁੱਤੇ ਹੁੰਦੇ ਸੀਗੇ ਹਨਾ, ਤੇ ਮਤਲਬ ਕਿ ਮੈਨੂੰ ਪਹਿਲੋਂ ਬੇਹੋਸ਼ ਵੀ ਹੋਏ ਨੇ, ਮੈਨੂੰ ਇਹ ਚੀਜ਼ ਦਾ ਪਤਾ ਹੈ, ਕਿਉਂਕਿ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹ ਕਿਵੇਂ ਪਿਆ ਹਨਾ, ਵੀ ਹਿਲਾਏ ਤੋਂ ਪਤਾ ਲੱਗ ਜਾਂਦਾ।
ਹਾਂਜੀ। ਹਾਂਜੀ ਹਾਂ।
ਤੇ ਬਾਈ ਜਦੋਂ ਸੁੱਤਾ ਹੋਵੇ ਮਾੜਾ ਜਿਹਾ ਮੈਂ ਹਿਲਾਦਾ ਕਿ ਬਾਈ ਨਾਲ ਦੀ ਨਾਲ ਉੱਠ ਜਾਂਦੇ ਨੇ, ਅੱਜ ਤਾਂ ਉੱਠਣ ਦਾ ਨਾਂ ਹੀ ਨਹੀਂ ਲੈਣ ਦੇ।
ਹੂੰ।
ਹਾਂਜੀ,
ਠੀਕ ਹੈ ਬਾਈ, ਚਲੋ ਗੁਰਜੰਟ ਸਿੰਘ, ਕੋਈ ਗੱਲ ਨਹੀਂ, ਠੀਕ ਹੈ ਬਾਈ, ਤੁਸੀਂ ਧਿਆਨ ਰੱਖੋ, ਇਹ ਆਪਾਂ ਤੁਹਾਡਾ ਮੈਸੇਜ ਦਿੰਦੇ ਆ ਜੀ ਹੁਣੇ।
ਠੀਕ ਹੈ ਵੀਰ ਜੀ, ਮੈਂ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ।
ਧੰਨਵਾਦ ਜੀ।